ਅੱਜ ਜੀ ਚੱਕੀ ਪੁਲ ਤੇ ਅੱਜ ਫੇਰ ਬਹੁਤ ਜ਼ਿਆਦਾ ਪਾਣੀ ਆ, ਬਾਰਿਸ਼ ਹਟਣ ਨਹੀਂ ਡਈ, 24 ਘੰਟੇ ਹੋ ਗਏ ਬਾਰਿਸ਼ ਪਈ ਜਾਂਦੀ, ਬਹੁਤ ਜ਼ਿਆਦਾ ਤੇਜ਼। ਅੱਜ ਤੇ ਮੀਂਹ, ਅੱਜ ਉਹ ਪੁਲਾਂ ਦੇ ਉੱਪਰ ਚੜ੍ਹਨ ਦਿਆ ਪਾਣੀ ਦੇ, ਸਾਰਾ ਉੱਧਰ ਹੀ ਆਉਣਾ ਆਪਣੇ ਵੱਲ। ਲੈ ਬੰਨੇ ਰੋਡ ਆ, ਉਹ ਮੋਟਰਾਂ ਖੜੀਆਂ ਉੱਥੇ। ਬਹੁਤ ਤੇਜ਼ ਪਾਣੀ ਹੈ ਜੀ, ਆਵੇ ਇਹਦੇ ਉੱਪਰ ਦੀ ਵਗ ਚੁੱਕਾ ਇੱਕ ਵਾਰੀ। ਆਹ ਕਿੱਡਾ ਉੱਚਾ ਧੋੜਾ, ਇੱਧਰ ਦੀ ਵਗ ਚੁੱਕਾ। ਉਹ ਉਹ ਜਿਹੜੇ ਸਾਹਮਣੇ ਪੁਲ ਤੇ ਹੁੰਦੇ, ਇਹਨਾਂ ਦੇ ਉੱਪਰ ਦੀ ਇੱਕ ਵਾਰੀ ਉਹ ਵਗ ਗਿਆ ਪਾਣੀ, ਬਹੁਤ ਉੱਚੇ ਆ। ਇੱਧਰਲੇ ਬੰਨੇ ਰਫਤਾਰ ਮੈਂ ਨਾ ਵੀ ਗੱਡੀਆਂ ਨੂੰ ਬਹੁਤ ਜ਼ਿਆਦਾ ਤੇਜ਼ ਪਾਣੀ ਦੀ ਰਫਤਾਰ ਹੈ। ਬਹੁਤ ਤੇਜ਼ ਹੈ ਜੀ ਪਾਣੀ, ਬਹੁਤ ਜ਼ਿਆਦਾ ਤੇਜ਼। ਇਹ ਆ ਚੱਕੀ ਪੁਲ, ਬਹੁਤ ਜ਼ਿਆਦਾ ਤੇਜ਼ ਪਾਣੀ, ਕਹਿ ਨਹੀਂ ਸਕਦੇ ਕੁਝ। ਅੱਗੇ ਇੱਕ ਦਿਨ ਥੋੜ੍ਹੇ ਦਿਨ ਹੋਏ ਜਦੋਂ 24 ਘੰਟੇ ਮੀਂਹ ਪਿਆ, ਉਦਣ ਵੀ ਇੱਦਾਂ ਹੀ, ਜਿੰਨਾ ਜਿੰਨਾ ਉਦਣ ਵਗਿਆ ਪਾਣੀ, ਓਨਾ ਓਨਾ ਫੇਰ ਵਗ ਗਿਆ। ਇੱਧਰੋਂ ਮਗਰੋਂ ਦੋ ਨਦੀਆਂ ਆਉਂਦੀਆਂ, ਇੱਕ ਇੱਧਰਲੀ ਸਾਈਡ ਤੋਂ, ਇੱਕ ਉੱਧਰੋਂ, ਤੇ ਇੱਥੇ ਆ ਕੇ ਇੱਕ ਹੋ ਜਾਂਦੀਆਂ। ਇੱਧਰ ਗਾੜੀ ਤੁਸੀਂ ਵੇਖਣ ਹੀ ਡਏ ਜੇ ਕੀ ਆ। ਇੱਧਰਲੇ ਬੰਨੇ ਮੋਟਰਾਂ ਖੜੀਆਂ। ਬੜਾ ਜ਼ਿਆਦਾ ਪਾਣੀ। ਕਿੰਨੀ ਸਪੀਡ ਹੋਊ ਇਹਦੀ, ਹੈ ਨਾ, ਬਹੁਤ ਜ਼ਿਆਦਾ ਸਪੀਡ। ਗੱਡੀਆਂ ਦੇ ਕੱਖ ਵੀ ਨਹੀਂ।